ਸਰਹੱਦ ਪਾਰ ਤੋਂ ਇੱਕ ਵਾਰ ਫੇਰ ਤੋਂ ਹਥਿਆਰ ਆਏ ਸੀ, ਜਿਨ੍ਹਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਵੈ। ਇਹ ਪੂਰਾ ਮਾਮਲਾ ਜੋ ਕਿ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਸੋਲਵ ਕੀਤਾ ਗਿਆ ਵੈ। ਦੱਸਦੀ ਕਿ ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦੀ ਤਸਕਰੀ ਕੀਤੀ ਜਾ ਰਹੀ ਸੀ ਅਤੇ ਇਸ ਇੰਟਰਨੈਸ਼ਨਲ ਗਰੋਹ ਨੂੰ ਜੋ ਦਿੱਲੀ ਪੁਲਿਸ ਨੇ ਜੋ ਕਾਬੂ ਕੀਤਾ ਵੈ, ਚਾਰ ਸਦੱਸਿਆ ਇਸ ਤੇ ਕਾਬੂ ਹੋਏ ਨੇ। ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਸੋ ਦੱਸਦੇ ਕਿ ਸਰਹੱਦ ਪਾਰ ਤੋਂ ਇਹ ਹਥਿਆਰ ਇਹ ਲਿਆਏ ਜਾ ਰਹੇ ਸੀ ਔਰ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਦੇ ਜੋ ਕਿ ਇਸ ਇੰਟਰਨੈਸ਼ਨਲ ਤਸਕਰੀ ਦੇ ਰੈਕਟ ਨੂੰ ਪਰਦਾਫਾਸ਼ ਕੀਤਾ ਹੈ ਅਤੇ ਚਾਰ ਮੁਲਜ਼ਮ ਨੇ ਜੋ ਕਿ ਦਿੱਲੀ ਪੁਲਿਸ ਦੇ ਵੱਲੋਂ ਕਾਬੂ ਵੀ ਕੀਤੇ ਗਏ ਨੇ। ਔਰ ਦੱਸੀਏ ਕਿ ਇਹ ਭਾਰਤ ਲਿਆਂਦੇ ਗਏ ਸੀ, ਡਰੋਨ ਰਾਹੀਂ ਦੱਸਿਆ ਜਾ ਰਿਹਾ ਹੈ ਕਿ ਇਹ ਤਸਕਰੀ ਹੋਈ ਸੀ ਔਰ ਹਥਿਆਰਾਂ ਨੂੰ ਜੋ ਕਿ ਅੱਗੇ ਲਾਰੈਂਸ ਗੈਂਗ ਜਾਂ ਫਿਰ ਜੋ ਬੰਬੀਹਾ ਗੈਂਗ, ਅਜਿਹੇ ਵੱਡੇ ਜੋ ਗੈਂਗਸ ਨੇ, ਉਹਨਾਂ ਦੇ ਵਿੱਚ ਸਪਲਾਈ ਕਰਨ ਦੀ ਵੀ ਗੱਲ ਕਹੀ ਜਾ ਰਹੀ ਸੀ। ਔਰ ਇਹ ਪੂਰਾ ਜੋ ਇਸ ਵਕਤ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਦੇ ਵੱਲੋਂ ਮਾਮਲਾ ਸੁਲਝਾਇਆ ਗਿਆ ਹੈ, ਕਾਫੀ ਹੱਦ ਤੱਕ ਕਹਿ ਸਕਦੇ ਕਿ ਇਸ ਗਰੋਹ ਦੇ ਜੋ ਲੋਕ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਔਰ ਦਿੱਲੀ ਦੇ ਵਿੱਚ ਜੋ ਲਾਲ ਕਿਲੇ ਦੇ ਵਿੱਚ ਹੋਏ ਬੰਬ ਧਮਾਕੇ ਤੋਂ ਬਾਅਦ ਇੱਕ ਵਾਰ ਮੁੜ ਤੋਂ ਇਹ ਵੱਡੀ ਕਾਮਯਾਬੀ ਮਿਲੀ ਹੈ। ਅਪਰਾਧ ਦੀ ਦੁਨੀਆ ਦੇ ਵਿੱਚ ਜੋ ਵੱਡੀ ਤਸਕਰੀ ਕੀਤੀ ਜਾ ਰਹੀ ਸੀ, ਉਸ ਤਸਕਰੀ ਨੂੰ ਦਿੱਲੀ ਪੁਲਿਸ ਦੇ ਵੱਲੋਂ ਰੋਕਿਆ ਗਿਆ ਹੈ। ਦਿੱਲੀ ਪੁਲਿਸ ਦੀ ਇਸ ਅਪਰਾਧ ਸ਼ਾਖਾ ਨੇ ਇਹਨਾਂ ਮੁਲਜ਼ਮਾਂ ਨੂੰ ਜੋ ਕਿ ਰੋਹਿਣੀ ਖੇਤਰ ਦੇ ਵਿੱਚ ਇੱਕ ਪੂਰਾ ਟਰੈਪ ਲਗਾ ਕੇ ਸੂਝ-ਬੂਝ ਦੇ ਨਾਲ ਇਹਨਾਂ ਨੂੰ ਫੜਿਆ ਹੋਇਆ ਅਤੇ ਜੋ ਰਾਜਧਾਨੀ ਦਿੱਲੀ ਦੇ ਵਿੱਚ ਜੋ ਹਥਿਆਰਾਂ ਦੀ ਇਹ ਸਪਲਾਈ ਕਰਨ ਜਾ ਰਹੇ ਸੀ, ਉਸ ਨੂੰ ਰੋਕਿਆ ਹੋਇਆ। ਔਰ ਦੱਸੀ ਕਿ ਇਹ ਪੂਰਾ ਮਾਮਲਾ ਅੱਜ ਜੋ ਪੁਲਿਸ ਦੇ ਨਿਗਾਹ ਦੇ ਵਿੱਚ ਜਦ ਆਂਦਾ ਵੈ, ਜਦ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਏਡੇ ਵੱਡੇ ਪੱਧਰ ਦੇ ਉੱਤੇ ਹਥਿਆਰਾਂ ਨੂੰ ਲੈ ਕੇ ਤਸਕਰੀ ਕੀਤੀ ਜਾ ਰਹੀ ਹੈ ਤੇ ਇਸ ਤਸਕਰੀ ਦੇ ਵਿੱਚ ਬਾਰਡਰ ਪਾਰ ਦੇ ਕਨੈਕਸ਼ਨ ਵੀ ਨੇ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਰੈਕਟ ਚੱਲ ਰਿਹਾ ਹੈ, ਤਾਂ ਦਿੱਲੀ ਪੁਲਿਸ ਦੇ ਵੱਲੋਂ ਇਸ ਪੂਰੇ ਰੈਕਟ ਦਾ ਪਰਦਾਫਾਸ਼ ਕੀਤਾ ਜਾਂਦਾ ਹੈ ਅਤੇ ਟਰੈਪ ਲਗਾ ਕੇ ਇਹਨਾਂ ਅਪਰਾਧੀਆਂ ਨੂੰ ਫੜਿਆ ਜਾਂਦਾ ਹੈ। ਪੁਲਿਸ ਨੇ ਜੋ ਕਿ ਬਰਾਮਦ ਕੀਤੇ ਨੇ ਹਥਿਆਰ, ਇਹ ਵੱਡੀ ਖੇਪ ਬਰਾਮਦ ਹੋਈ ਹੈ ਔਰ Punjab ਦੇ ਰਾਹੀਂ ਇਹ ਭਾਰਤ ਦੇ ਵਿੱਚ ਆਈ ਦੱਸੀ ਜਾ ਰਹੀ ਹੈ। ਤੇ ਇਸ ਦੌਰਾਨ ਜੋ ਕਿ ਇਹ ਹਥਿਆਰ ਨੇ ਜੋ ਬਿਸ਼ਨੋਈ ਗੈਂਗ, ਬੰਬੀਹਾ ਗੈਂਗ ਅਤੇ ਹੋਰ ਅਜਿਹੇ ਗਰੁੱਪ ਨੇ ਜੋ ਉਹਨਾਂ ਨੂੰ ਜੋ ਅੱਗੇ ਤਸਕਰੀ ਕੀਤੇ ਜਾਣੇ ਸੀ ਅਤੇ ਹਥਿਆਰ ਹੈ ਜੋ ਕਿ ਬਰਾਮਦ ਕੀਤੇ ਗਏ ਨੇ। ਇਹਨਾਂ ਹਥਿਆਰਾਂ ਨੂੰ ਜੋ ਕਿ ਚਾਈਨਾ ਮੇਡ ਅਤੇ ਤੁਰਕੀ ਮੇਡ ਹੈ ਜੋ ਕਿ ਇਸ ਵਕਤ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਸੋ ਇਹ ਪੂਰੇ ਆਧੁਨਿਕ ਹਥਿਆਰ ਸੀ ਜੋ ਕਿ ਡਰੋਨ ਰਾਹੀਂ ਤਸਕਰੀ ਹੈ ਜੋ ਕੀਤੀ ਗਈ ਸੀ ਔਰ ਇਹ ਵੱਡੀ ਖੇਪ ਹੈ ਜੋ ਬਰਾਮਦ ਹੋਈ ਹੈ। ਅਪਰਾਧ ਸ਼ਾਖਾ ਨੇ 22 ਨਵੰਬਰ 2025 ਨੂੰ ਇਹ ਵੱਡੀ ਸਫਲਤਾ ਹਾਸਲ ਕੀਤੀ ਅਤੇ ਅਪਰਾਧ ਕਰਨ ਵਾਲੇ ਇਹਨਾਂ ਅਪਰਾਧੀਆਂ ਨੂੰ ਜੋ ਕਿ ਕਾਬੂ ਕੀਤਾ ਹੈ। ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ ਇਸ ਪੂਰੇ ਮਾਮਲੇ ਦੇ ਵਿੱਚ, ਜੋ ਇਹ ਵੱਡੀ ਖੇਪ ਲੈ ਕੇ ਜਾਣ ਦੀ ਤਿਆਰੀ ਦੇ ਵਿੱਚ ਸੀ ਔਰ ਇਸ ਨੂੰ ਅੱਗੇ ਸਪਲਾਈ ਕਰਨਾ ਸੀ, ਪਰ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਨੇ ਇਸ ਵੱਡੇ ਰੈਕੇਟ ਨੂੰ, ਅੰਤਰਰਾਸ਼ਟਰੀ ਰੈਕੇਟ ਨੂੰ ਜੋ ਕਿ ਖਤਮ ਕੀਤਾ ਹੈ, ਯਾਨੀ ਕਿ ਇਸ ਦਾ ਪਰਦਾਫਾਸ਼ ਕੀਤਾ ਹੈ ਤੇ ਹਥਿਆਰਾਂ ਦੀ ਸਪਲਾਈ ਨੂੰ ਰੋਕਿਆ ਹੋਇਆ ਹੈ। ਪੂਰੀ ਯੋਜਨਾਬੱਧ ਤਰੀਕੇ ਨਾਲ ਹਥਿਆਰਾਂ ਦੀ ਸਪਲਾਈ ਕਰਨ ਜਾ ਰਹੇ ਸੀ। ਹਥਿਆਰਾਂ ਦੀ ਵੱਡੀ ਖੇਪ ਅੱਗੇ ਗੈਂਗਸਟਰਾਂ ਨੂੰ ਸਪਲਾਈ ਕਰਨੀ ਸੀ। ਦਿੱਲੀ ਦੇ ਵਿੱਚ ਬੰਬ ਧਮਾਕਾ ਹੋਇਆ ਹੋਇਆ। ਪਹਿਲਾਂ ਹੀ ਦਿੱਲੀ ਦੇ ਲੋਕ ਨੇ ਜੋ ਬਹੁਤ ਘਬਰਾਏ ਹੋਏ ਨੇ, ਡਰ ਦਾ ਮਾਹੌਲ ਹੈ, ਪਰ ਉਸ ਤੋਂ ਪਹਿਲਾਂ ਜੋ ਕਿ ਹੁਣ ਦਿੱਲੀ ਪੁਲਿਸ ਨੇ ਇੱਕ ਵੱਡੀ, ਕਹਿ ਸਕਦੇ ਹਾਂ ਕਿ ਸਾਜ਼ਿਸ਼ ਨੂੰ ਵੀ ਰੋਕ ਦਿੱਤਾ ਹੈ। ਇਹਨਾਂ ਹਥਿਆਰਾਂ ਦੀ ਵਰਤੋਂ ਕਿਤੇ ਕਿਤੇ ਹੋਣੀ ਸੀ, ਕੋਈ ਚੰਗੇ ਕੰਮ ਲਈ ਤਾਂ ਬਿਲਕੁਲ ਵੀ ਨਹੀਂ ਹੋਣੀ ਸੀ। ਇਸ ਦੇ ਨਾਲ ਅਪਰਾਧੀਆਂ ਨੇ ਅਪਰਾਧ ਹੀ ਕਰਨੇ ਸੀ ਤੇ ਵੱਡੀ ਖੇਪ ਬਰਾਮਦ ਹੋਣ ਦਾ ਮਤਲਬ ਹੈ ਕਿ ਵੱਡੇ ਪੱਧਰ ਤੇ ਇਹਨਾਂ ਹਥਿਆਰਾਂ ਨੂੰ ਜੋ ਕਿ ਅਪਰਾਧੀਆਂ ਦੇ ਕੋਲ ਪਹੁੰਚਣ ਤੋਂ ਦਿੱਲੀ ਪੁਲਿਸ ਦੇ ਵੱਲੋਂ ਰੋਕਿਆ ਗਿਆ ਹੈ। ਵੱਡੀ ਕਾਮਯਾਬੀ ਇਹ ਪ੍ਰਾਪਤ ਹੋਈ ਹੈ ਔਰ ਉੱਤਰ ਪ੍ਰਦੇਸ਼, Punjab, ਇਹ ਅਲੱਗ-ਅਲੱਗ ਇਲਾਕਿਆਂ ਦੇ ਨੇ ਜੋ ਅਪਰਾਧੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਵੈ, ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਪੂਰਾ ਰੈਕੇਟ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਚੱਲਦਾ ਸੀ ਅਤੇ ਬਾਰਡਰ ਪਾਰ ਦੇ ਵੀ ਇਸ ਦੇ ਕਨੈਕਸ਼ਨ ਸੀ। ਸੋ ਇਸ ਨੂੰ ਜੋ ਰੈਕੇਟ ਨੂੰ ਖਤਮ ਕੀਤਾ ਵੈ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਦੇ ਵੱਲੋਂ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।